ਲਓ ਜੀ ਵੀਰੋ, ਅੱਜ ਤੁਹਾਨੂੰ ਆਪਣੀ ਕਲੋਨੀ ਦਾ ਨਜ਼ਾਰਾ ਦੱਸਦੇ ਹਾਂ ਜੀ। ਦੇਖੋ, ਰੁੱਖ ਹੀ ਸੁੱਖ ਹੈ। ਤਾਂ ਬੱਚਿਆਂ ਵੱਲੋਂ ਬਣਾਏ ਗਏ ਦੇਖੋ ਚਿੜੀਆਂ, ਤੇ ਜਲ ਹੈ ਤਾਂ ਕੱਲ੍ਹ ਹੈ। ਉਸ ਤੋਂ ਬਾਅਦ ਅੱਗੇ ਦਰਖਤਾਂ ਦੇ ਉੱਤੇ ਆ ਚਿੜੀਆਂ ਬਣਾਈਆਂ ਹੋਈਆਂ ਨੇ। ਦਰਖਤ ਕਾਫੀ ਲੱਗੇ ਹੋਏ ਨੇ। ਕੋਸ਼ਿਸ਼ ਕਰੀਦਾ ਵੀ ਇਹਨਾਂ ਨੂੰ ਨਾ ਵੱਢਿਆ ਜਾਵੇ। ਜਿੰਨੇ ਵੀ ਹੈਗੇ ਨੇ, ਵੱਧ ਤੋਂ ਵੱਧ ਹਰੇਕ ਦੇ ਸਾਂਝੀ ਕੰਧ ਤੇ ਦੀਵਾਰ ਤੇ ਲੱਗੇ ਹੋਏ ਆ ਕਿ ਕੋਈ ਕੱਟੇ ਨਾ। ਰੁੱਖ ਹੈ ਤਾਂ ਮਨੁੱਖ ਹੈ। ਤੇ ਸਾਰਿਆਂ ਨੂੰ ਬੇਨਤੀ ਆ ਵੀ ਭਾਈ ਵੱਧ ਤੋਂ ਵੱਧ ਤੁਸੀਂ ਦਰਖਤ ਲਾਓ। ਜਲ ਹੈ ਤਾਂ ਕੱਲ੍ਹ ਹੈ। ਆਹ ਦੇਖੋ ਜੀ, ਰੁੱਖ ਹੈ ਤਾਂ ਮਨੁੱਖ ਹੈ। ਦਰਖਤ ਕਾਫੀ ਲੱਗੇ ਹੋਏ ਨੇ ਸਾਡੀ ਕਲੋਨੀ 'ਚ, ਤੇ ਕੁਦਰਤ ਨਾਲ ਪਿਆਰ ਕਰਨ ਵਾਲੇ ਲੋਕ।